ਵਾਹਿਗੁਰੂ ਮਾਲਕਾ ਮਿਹਰ ਕਰੀ। ਕਿੱਥੇ ਇਦਾਂ ਦੇ ਵੀ ਦਿਨ ਵੇਖਣੇ ਪੈਣੇ। ਚਾਵਾਂ ਨਾਲ ਧੀਆਂ ਪੁੱਤ ਵਿਆਹੀ ਦੇ ਆ ਕਿ ਕਿਤੇ ਸੁੱਖ ਮਿਲੂਗਾ। ਕਰਮਾਂ ਚ ਦੂਣਾ ਹੀ ਦੁੱਖ ਲਿਖਿਆ। ਧੀਆਂ ਪੁੱਤਾਂ ਹੱਥੋਂ ਕੋਈ ਸੁੱਖ ਨਹੀਂ। ਇੰਨੇ ਕੁ ਮੈਂ ਕਿਹਾ ਮਾਂਜ ਲੈਨੀ ਆ, ਮੁੜ ਕੇ ਫੇਰ ਮਾਂਜ ਲੈਨੀ। ਉਹ ਆ ਕੇ ਬੈਠੀਆਂ ਕੀ ਆਖਣਗੀਆਂ, ਲਾਗੇ ਨਹੀਂ ਬੈਠੀ। ਮੈਂ ਕਿਹਾ ਇੰਨੇ ਕੁ ਮਾਂਜ ਲੈਨੀ ਆ, ਚਾਹ ਬਣਾ ਕੇ ਦਵਾਂ ਤੁਹਾਨੂੰ, ਬਾਕੀ ਫੇਰ ਮਾਂਜ ਲਾਂਗੀ।
ਬਹਿ ਜਾ ਭੈਣ, ਚਾਹ ਨੀ ਪੀਣੀ ਹੁਣੇ, ਪੀ ਕੇ ਬਹਿ ਜਾ, ਗੱਲਾਂ ਮਾਰੀਏ।
ਬਹਿਣਾ ਕੀ ਆ, ਕਿੰਨੇ ਕੁ ਦੁੱਖ ਸੁੱਖ ਕਰਾਂਗੀਆਂ ਆਪਾਂ।
ਬਹਿ ਜਾ।
ਚੱਲ ਮੈਂ ਚਾਹ ਬਣਾ ਕੇ ਤੁਹਾਡੇ ਵਾਸਤੇ ਲਿਆਵਾਂ ਘੁੱਟ, ਬਹਿ ਜਾਓ।
ਨਹੀਂ, ਤੂੰ ਚਾਹ ਰਹਿਣ ਦੇ ਭੈਣ, ਬਹਿ ਜਾ, ਦੁੱਖ ਸੁੱਖ ਫੋਲ ਲਾ ਕੋਈ।
ਚਾਹ ਗਰਮੀ ਬੜੀ ਆ।
ਦੁੱਖ ਸੁੱਖ ਤੇ ਭੈਣ ਏਦਾਂ ਹੀ ਰਹਿਣੇ ਆ। ਕਿਸੇ ਦੇ ਆਏ ਗਏ ਨੂੰ ਵੀ ਅਸੀਂ ਆਦਰ ਮਾਣ ਕਰਾਂਗੇ ਤੇ ਫੇਰ ਹੀ ਆ। ਇਹਨਾਂ ਨੂੰ ਤੇ ਕੱਲ ਦੀਆਂ ਆਈਆਂ ਨੂੰ ਕੋਈ ਜਾਚ ਹੀ ਨਹੀਂ, ਕਿਸੇ ਨੂੰ ਪਾਣੀ ਤਾਣੀ ਪੁੱਛਣਾ ਕਿ ਚਾਹ ਪਾਣੀ ਦੇਣਾ ਹੈਂ। ਚੱਲ ਕੋਈ ਗੱਲ ਨਹੀਂ, ਅਸੀਂ ਜਿੰਨਾ ਤੱਕ ਹੈਗੇ ਆ ਉਹਨਾਂ ਤੇ ਪੁੱਛਾਂਗੇ। ਬਹਿ ਜਾਓ ਤੁਸੀਂ, ਬਹਿ ਜਾਓ, ਮੈਂ ਘੁੱਟ ਘੁੱਟ ਲਿਆਵਾਂ ਚਾਹ ਫਿਰ ਬੈਠੀ ਕਦੋਂ ਦੀ ਆ।
ਬਹਿ ਜਾ, ਬਹਿ ਜਾ, ਰਹਿਣ ਦੇ ਚਾਹ, ਭਾਂਡੇ ਰੱਖ ਉੱਥੇ ਤੇ ਬਹਿ ਜਾ।
ਲੈ ਭੈਣ ਚਾਹ ਪੀ ਲਓ ਘੁੱਟ ਘੁੱਟ।
ਲੈ ਭੈਣ, ਤੂੰ ਤੇ ਖੇਚਲ ਇੰਨੀ ਕੀਤੀ, ਗਰਮੀ ਤੇ ਗੁੜਗੁੜੇ ਆ।
ਚੱਲ ਕੋਈ ਗੱਲ ਨੀ ਭੈਣ, ਚਾਹ ਪੀ ਲਓ ਘੁੱਟ ਘੁੱਟ। ਲੈ ਸ਼ਿੰਦੋ ਭੈਣ। ਵਾਹਿਗੁਰੂ ਪਰਮਾਤਮਾ ਹੀ ਸਹਾਰਾ ਹਨਾ, ਉਹਦੇ ਗਾੜੀ ਹੱਥ ਪੱਲਾ ਜੋੜਦੇ ਆ।
ਕੁੜੀ ਵੱਲੋਂ ਹੋਏ?
ਕਿੱਥੇ ਕੁੜੀ ਵੱਲ ਜਾਣਾ, ਕੁੜੀ ਵੱਲੋਂ ਤੇ ਫੋਨ ਕੀਤਾ ਵੀ ਆ ਛੁੱਟੀ ਤੇ ਵਿਚਾਰੀ ਦਾ ਕੋਈ ਹੀਲਾ ਵਸੀਲਾ ਕਰੀਏ, ਉਹਨੂੰ ਸਮਝਾਈਏ, ਕੋਈ ਦਬਕਾ ਮਾਰੀਏ, ਕੋਈ ਸੁਧਰੂਗਾ ਹੀ ਨਾ। ਅਗਲੇ ਨੂੰ ਡਰ ਹੋਊਗਾ ਵੀ ਮੇਰੇ ਮਗਰ ਆਏ ਆ।
ਆਹੋ, ਇਹ ਤਾਂ ਗੱਲ ਹੈ।
ਹੈਂ ਤੇ ਉਧਰ ਨਹੀਂ ਗਿਆ, ਕੁੜੀ ਵੱਲ ਨਹੀਂ ਗਿਆ, ਵਹੁਟੀ ਨੂੰ ਸਵਾਣੀ ਨੂੰ ਤਿਆਰ ਕਰਕੇ ਲੈ ਗਿਆ। ਇੱਕ ਵਾਰੀ ਨਹੀਂ ਪੁੱਛਿਆ ਕਿ ਮਾਂ ਕੋਈ ਦੁੱਖ ਸੁੱਖ ਨਹੀਂ, ਕਿਤੇ ਲਾਗੇ 10 ਮਿੰਟ ਨਹੀਂ ਬੈਠਾ। ਰਾਤੀ ਵੀ ਕਮਰੇ 'ਚ ਆਇਆ, ਉਥੋਂ ਪੁੱਛ ਕੇ ਮਾਂ ਕੀ ਕਰਨੀ ਆ, ਦੋ ਚਾਰ ਗੱਲਾਂ ਕਰਕੇ ਤੇ ਗਾੜੀਆਂ ਸੜਿਆ ਪਿਆ ਤੇ ਚਲ ਗਿਆ। ਹੈਂ ਸ਼ਾਮੀ ਵੇਲੇ ਕੱਲ ਦੀ ਗੱਲ ਵਾ। ਤੇ ਮੁੜ ਕੇ ਹੁਣ ਸਵੇਰੇ ਡੋਲ ਹੀ ਉੱਠੇ ਆ, ਉਹ ਸਵਾਣੀ ਪਹਿਲਾਂ ਹੀ ਤਿਆਰ ਕੀਤੀ ਸੀ ਤੇ ਤਿਆਰ ਹੋ ਕੇ ਜਾਂਦੇ ਜਾਂਦੇ ਕਹਿ ਗਏ ਵੀ ਆਹ ਕੰਮ ਕਰਨੀ, ਤੇ ਭੈਣ ਦਾ ਇੱਕ ਵਾਰੀ ਨੀ ਨਾਂ ਲਿਆ ਕਿ ਭੈਣ ਵੱਲ ਵੀ ਜਾਣਾ ਕਿ ਨਹੀਂ।
ਤੈਨੂੰ ਭੈਣ ਇੱਕ ਗੱਲ ਦੱਸਾਂ, ਕਿਤੇ ਕੋਈ ਸਿਆਣਾ ਵੇਖ, ਇਹਨਾਂ ਨੂੰ ਕਰ ਲਾ ਵੱਸ।
ਹਾਂ
ਤੇ ਤੇਰੀ ਮੰਨਣ ਸੁਣਨ।
ਨੀ ਮੈਂ ਸਿਆਣੇ ਐ ਉਮਰੇ ਮੈਂ ਕਿਹੜੇ ਸਿਆਣੇ ਕੋ ਜਾਵਾਂ?
ਆਹ ਲੋਕੀ ਵੀ ਤੁਰੀਆਂ ਫਿਰਦੀਆਂ, ਤੂੰ ਵੀ ਕਿਤੇ ਵੇਖ ਲਾ।
ਇਹ ਲੋਕੀ ਤੁਰੀਆਂ ਰਹਿੰਦੀਆਂ ਹਨ ਤੇ ਕੋਈ ਸਿਆਣਾ ਵੀ ਨੀ ਚੰਗਾ ਟੱਕਰਦਾ।
ਹੈਗਾ ਹੀ ਇੱਕ ਬਾਬਾ।
ਭੈਣਾ, ਬਾਬਿਆਂ ਬੂਬਿਆਂ ਦੇ ਚੱਕਰਾਂ 'ਚ ਨਾ ਪਾਓ, ਗੁਰੂ ਘਰ ਜਾਓ ਜਿਹਨੇ ਕੋ ਦੇਣਾ ਵਾ। ਐਵੇਂ ਪੈਸੇ, ਸਿਆਣੇ ਪੈਸੇ ਬੜੇ ਮੰਗਦੇ ਈ ਤੇ ਉਹਨਾਂ ਨੀ ਉਹ ਕੋ ਦੇਣਾ। ਉੱਥੇ ਜਾਓ, ਬਾਬੇ ਦੇ ਨੱਕ ਗੋਡਾ ਰਗੜੋ।
ਭੈਣ ਛਿੰਦੋ ਭੈਣ, ਮੈਂ ਤੇ ਬਥੇਰਾ ਹੱਥ ਪੱਲਾ ਜੋੜਦੀ ਵਾਹਿਗੁਰੂ ਗਾੜੀ ਕਿ ਵਾਹਿਗੁਰੂ ਤੂੰ ਸੋਹਣੀ ਔਲਾਦ ਦਿੱਤੀ ਆ, ਸੁੱਖ ਹੰਢਾਉਣੇ ਦਿੱਤੇ ਜਾਂ ਇੱਥੋਂ ਤੱਕ ਵਿਆਹ ਕੀਤੇ ਉਹਨਾਂ ਦੇ। ਹੁਣ ਗਾੜੀ ਕੀ ਪਤਾ ਸੀ ਵੀ ਕਰਮਾਂ ਚ ਇੱਥੋਂ ਆ ਇੰਨੇ ਇੱਥੇ ਕੀ ਜਾਣ ਕੇ ਆਹ ਦੁੱਖ ਵੇਖਣਾ ਆਪਾਂ ਹੈਂ। ਤੇ ਨਿਆਣੇ ਤੇ ਬੜੇ ਸੋਹਣੇ ਮਹਾਰਾਜ ਨੇ ਸੁੱਖ ਹੰਢਾਉਣੇ ਦਿੱਤੇ ਆ, ਹੱਥੀਂ ਪਾਲੇ ਪਲੋਸੇ ਆ, ਵਿਆਹ ਕੀਤੇ ਆ। ਹੁਣ ਇੰਨਾ ਨਹੀਂ ਨਾ ਪਤਾ ਵੀ ਆਹ ਉਮਰੇ ਆ ਕੇ ਇੱਥੇ ਏਦਾਂ ਧੱਕੇ ਵੱਜਣੇ ਆ।
ਬਥੇਰਾ ਤੇਰੇ ਹੁੰਦਿਆਂ ਮੈਂ ਸਿੰਦੋ ਭੈਣ ਗੁਰਦੁਆਰੇ ਜਾਂਦੀ ਆ, ਕਿੱਥੇ ਰੱਬ ਵੀ ਸੁਣਦਾ ਈ, ਤਗੜਿਆਂ ਦੀ ਸੁਣਦਾ ਵਾ। ਇੱਕ ਵਾਰੀ ਜਾਈਏ ਤੇ ਬਸਣਾ ਪਵਾ ਲਈਏ, ਕੀ ਗੱਲ ਵਾ।
ਚੱਲ ਵੇਖ ਲੈਨੇ ਇੱਕ ਵਾਰੀ ਜਾ ਕੇ, ਜਿਹਦੇ ਕਰਮਾਂ ਦਾ ਲੈਣਾ ਦੇਣਾ। ਚੱਲ ਕੋਈ ਨੀ, ਇੱਕ ਵਾਰੀ ਜਾ ਕੇ ਵੇਖ ਲਾਂਗੇ। ਉਹਨਾਂ ਨੇ ਅੱਜ ਆ ਜਾਣਾ ਵਾ ਤੇ ਕੱਲ ਨੂੰ ਵੇਖਦੇ ਆ। ਹੈਂ?
ਆ ਚੱਲ ਚੱਲ ਜਾਂਗੇ, ਮੈਂ ਵੀ ਚੱਲ ਜੂ ਤੁਹਾਡੇ ਨਾਲ।
ਚੱਲ ਜੀ, ਜਾਣਾ ਛਿੰਦੋ ਭੈਣ ਤੂੰ ਵੀ?
ਮੇਰੀ ਆਉਂਦੀ ਨੀ ਜਿਹੜੀ ਪੇਕਿਆਂ ਤੋਂ ਉੱਥੇ ਰਹਿੰਦੀ ਆ,
ਚੱਲ ਜਾਂਗੇ, ਮੈਂ ਵੀ ਚੱਲ ਜਾਂਗੇ।
ਹਾਂ,
ਉਹ ਵੀ ਕਿਤੇ ਘਰ ਟਿਕ ਜੂਗੀ।
ਚੱਲ ਵੇਖ ਲਈ ਜੇ ਜਾਣਾ ਤੂੰ ਵੀ ਚੱਲ ਜੀ, ਨਹੀਂ ਤੇ ਫਿਰ ਆਪਾਂ ਦੋਵੇਂ ਹੋ ਆਉਂਦੇ ਪਹਿਲਾਂ, ਫਿਰ ਤੂੰ ਬਾਅਦ ਚ ਚੱਲ ਜੀ। ਆਉਣਾ ਹੋਵੇ ਲਟਾ ਪਵਾ ਕੇ ਘਰ ਆ ਜਾਈਏ। ਪਹਿਲਾਂ ਆਪਾਂ ਇੱਕ ਵਾਰੀ ਹੋ ਆਈਏ ਛਿੰਦੋ ਭੈਣ, ਤੂੰ ਮੁੜ ਕੇ ਫੇਰ ਚੱਲ ਜਾਵੀਂ, ਉੱਥੋਂ ਦਾ ਹਿਸਾਬ ਕਿਤਾਬ ਵੇਖ ਆਈਏ ਹਨਾ।
ਹੂੰ।
ਚੱਲ ਏਦਾਂ ਕਰਦੇ ਆ, ਉਹ ਆਉਣ ਵਾਲੇ ਆ, ਉਹਨਾਂ ਨੂੰ ਅੱਜ ਆ ਲੈਣ ਦੇ, ਸਵੇਰੇ ਸਵਖਤੇ ਹੀ ਠੰਡੇ ਠੰਡੇ ਨਿਕਲਾਂਗੇ ਹਨਾ।